ਚੈਨਲ Punjab Aala Podcast ਤੇ ਮੈਂ ਕੁਲਵਿੰਦਰ ਔਲਖ ਤੁਹਾਡਾ ਸਵਾਗਤ ਕਰਦਾ ਹਾਂ। ਪਿਛਲੇ ਪਾਸੇ ਤੁਸੀਂ ਦੇਖ ਹੀ ਲਿਆ ਹੋਣਾ ਕਿ ਮਾਘੀ ਮੇਲੇ ਦਾ ਦ੍ਰਿਸ਼ ਜਿਹੜਾ ਤੁਸੀਂ ਦੇਖ ਸਕਦੇ ਹੋ। ਪਿਛਲੇ ਪਾਸੇ ਮਾਘੀ ਮੇਲੇ ਦੀਆਂ ਰਾਤ ਦੀਆਂ ਰੌਣਕਾਂ ਅਸੀਂ ਤੁਹਾਨੂੰ ਦਿਖਾਉਣ ਲੈ ਕੇ ਆਏ ਹਾਂ, ਕਿਉਂਕਿ ਬਹੁਤ ਸਾਰੇ ਲੋਕ ਮਾਘੀ ਮੇਲੇ ਦੇ ਵਿੱਚ ਪਹੁੰਚਦੇ ਆ, ਦੂਰੋਂ ਨੇੜਿਓਂ ਪਹੁੰਚਦੇ ਆ ਜਿਹੜੇ, ਉਹ ਦਿਨੇ ਦਿਨੇ ਤਾਂ ਮੇਲਾ ਵੇਖ ਲੈਂਦੇ ਆ, ਪਰ ਰਾਤ ਨੂੰ ਜਿਹੜੇ ਦ੍ਰਿਸ਼ ਬਣਦੇ ਆ ਨਾ ਮੇਲੇ ਦੇ, ਪੂਰਾ ਦੇਖੋ ਕਿਵੇਂ ਲਾਈਟਾਂ ਜਗਮਗ ਜਗਮਗ ਕਰਦੀਆਂ, ਕਿੰਨੇ ਸੋਹਣੇ ਲੱਗਦੇ ਆ ਝੂਲੇ ਘੁੰਮਦੇ। ਤਾਂ ਜਿਹੜੇ ਦੂਰ ਨੇੜਿਓਂ ਆਉਂਦੇ ਆ, ਉਹ ਇਸ ਨਜ਼ਾਰੇ ਨੂੰ ਦੇਖਣ ਤੋਂ ਖੁੰਝ ਜਾਂਦੇ ਆ। ਤਾਂ ਅਸੀਂ ਸੋਚਿਆ ਵੀ ਚਲੋ ਰਾਤ ਦਾ ਇੱਕ ਕਲਿੱਪ ਜਿਹਾ ਬਣਾ ਕੇ ਸਾਡੇ ਦੇਖਣ ਵਾਲਿਆਂ ਨੂੰ ਜ਼ਰੂਰ ਦਿਖਾਈਏ ਵੀ ਰਾਤ ਨੂੰ ਇੱਥੋਂ ਕਿਵੇਂ ਦਾ ਦ੍ਰਿਸ਼ ਆ ਜਿਹੜਾ ਉਹ ਨਜ਼ਰੀ ਆਉਂਦਾ। ਦੇਖੋ, ਇਹ ਲਾਈਟਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮਾਘੀ ਮੇਲੇ ਦਾ ਗਰਾਊਂਡ ਹੈ ਤੇ ਬਹੁਤ ਸਾਰੇ ਲੋਕਾਂ ਦਾ ਇਕੱਠ ਵੀ ਅੱਜ, ਜਿਸ ਦਿਨ ਅਸੀਂ ਇਹ ਸ਼ੂਟ ਕਰ ਰਹੇ ਹਾਂ, ਦਿਨ ਐਤਵਾਰ ਹੋਣ ਕਰਕੇ ਅੰਦਰ ਵੀ ਕਾਫੀ ਰਸ਼ ਹੈ, ਬਾਹਰ ਵੀ ਤੁਸੀਂ ਵੇਖ ਸਕਦੇ ਹੋ ਵੀ ਬਾਹਰ 'ਚ ਵੀ ਗਹਿਮਾ ਗਹਿਮੀ ਹੈ। ਆਹ ਐਂਟਰੀ ਪੁਆਇੰਟ ਹੈ ਜਿਹੜਾ ਉਹ ਰਾਤ ਨੂੰ ਇਸ ਤਰੀਕੇ ਦੇ ਨਾਲ ਜਗਮਗ ਜਗਮਗ ਕਰਦਾ ਹੈ। ਬਹੁਤ ਸੋਹਣੀਆਂ ਤਸਵੀਰਾਂ ਜਿਹੜੀਆਂ ਉਹ ਤੁਸੀਂ ਮਾਘੀ ਮੇਲੇ ਦੇ ਵਿੱਚ, ਮੁਕਤਸਰ ਦੇ ਮਾਘੀ ਮੇਲੇ ਦੇ ਗਰਾਊਂਡ ਤੋਂ ਤੁਸੀਂ ਇਹ ਤਸਵੀਰਾਂ ਜਿਹੜੀਆਂ ਉਹ ਦੇਖ ਰਹੇ ਹੋ। ਜਿਹੜੀਆਂ ਦੋ ਬਰਾ ਬਰਾਬਰ ਜਿਹੜੀਆਂ ਤੁਸੀਂ ਦੇਖ ਰਹੇ ਹੋ ਵੀ ਚੰਡੋਲਾਂ ਜਿਹੜੀਆਂ ਉਹ ਝੂਲ ਰਹੇ ਆ ਲੋਕ, ਤੇ ਕਸ਼ਤੀ ਨੁਮਾ ਜਿਹੜੀ ਝੂਲਾ ਉਹ ਵੀ ਪੂਰੇ ਹੁਲਾਰੇ ਦੇ ਰਿਹਾ ਤੇ ਨਜ਼ਰੀ ਪੈ ਰਹੇ ਆ ਵੀ ਕਾਫੀ ਚੋਬਰ ਉਹਦੇ ਉੱਪਰ ਬੈਠੇ ਹੋਏ ਆ। ਤੇ ਆਹ ਬੁਰਜ ਖਲੀਫਾ ਬਣਿਆ ਹੋਇਆ ਇਧਰਲੇ ਪਾਸੇ ਤੁਸੀਂ ਆਹ ਦੇਖ ਸਕਦੇ ਹੋ, ਇਹ ਬੁਰਜ ਖਲੀਫਾ ਵਾਲੀ ਬਿਲਡਿੰਗ ਇਹਨਾਂ ਨੇ ਬਣਾਈ ਸੀ। ਆਹ ਲੰਡਨ ਦਾ ਜਿਹੜਾ ਗੇਟ ਹੈ ਇਹ ਬਣਾਇਆ ਹੋਇਆ, ਇੰਗਲੈਂਡ ਗੇਟ ਬਣਾਇਆ ਹੋਇਆ, ਅਲਫਾ ਟਾਵਰ ਬਣਾਇਆ ਹੋਇਆ। ਇਹ ਸਾਰੇ ਨਜ਼ਾਰੇ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਸਾਰੇ ਰਾਤ ਦੇ ਨਜ਼ਾਰੇ ਹੈ। ਮਾਘੀ ਮੇਲੇ ਦੇ ਗਰਾਊਂਡ ਦੇ ਵਿੱਚ ਲੱਗੀਆਂ ਹੋਈਆਂ ਰੌਣਕਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਰਾਤ ਦੇ ਦ੍ਰਿਸ਼, ਕਾਫੀ ਜ਼ਿਆਦਾ ਲਾਈਟਿੰਗ ਹੁੰਦੀ ਹੈ, ਤਾਂ ਹਰ ਇੱਕ ਝੂਲੇ ਦੇ ਨਾਲ ਇੱਕ ਇੱਕ ਜਨਰੇਟਰ ਤੇ ਕਾਫੀ ਜ਼ਿਆਦਾ ਆਵਾਜ਼ਾਂ ਜਿਹੜੀਆਂ ਉਸ ਮੇਲੇ ਤੋਂ ਸਾਨੂੰ ਸੁਣਾਈ ਦੇ ਰਹੀਆਂ। ਤੇ ਕੋਸ਼ਿਸ਼ ਕਰਾਂਗੇ ਵੀ ਅੰਦਰ ਵੀ ਤੁਹਾਨੂੰ ਨੇੜਿਓਂ ਵੀ ਇੱਕ ਵਾਰੀ ਸਾਰੇ ਝੂਲਿਆਂ ਦੇ ਦਰਸ਼ਨ ਜੇ ਕਰਾਵਾਂਗੇ। ਇੱਕ ਫਲਾਈ ਵਿਊ ਤੁਹਾਨੂੰ ਦੇਤਾ ਮੇਲੇ ਦਾ ਵੀ ਇਸ ਤਰੀਕੇ ਦੇ ਨਾਲ ਮੇਲਾ ਜਿਹੜਾ ਉਹ ਚੱਲਦਾ। ਨਾਲ ਹੀ ਤੁਸੀਂ ਆ ਸੜਕ ਤੇ ਦੇਖ ਸਕਦੇ ਹੋ ਵੀ ਸਾਧਨ ਆ ਜਿਹੜੇ ਉਹ ਚੱਲਦੇ ਜਾਂਦੇ ਆ, ਤੇ ਇਧਰਲੇ ਪਾਸੇ ਬੱਸ ਸਟੈਂਡ ਤੋਂ ਜਿਹੜੀਆਂ ਹੈਗੀਆਂ ਚੀਜ਼ਾਂ ਆ ਰਹੀਆਂ। ਤੇ ਇਹ ਮੇਲਾ ਗਰਾਊਂਡ ਆ ਜਿਹੜਾ ਉਹ ਤੁਹਾਨੂੰ ਪਤਾ ਹੈ ਵੀ ਬਿਲਕੁਲ ਜਮਾਂ ਹੀ ਬੱਸ ਸਟੈਂਡ ਦੇ ਨਜ਼ਦੀਕ ਹੀ ਆਏ ਵਾਰ ਮਾਘੀ ਮੇਲੇ ਦੇ ਵਿੱਚ ਲੱਗਦਾ। ਅੰਦਰ ਤੁਹਾਨੂੰ ਦਿਖਾਵਾਂਗੇ ਇੱਕ ਜਮਾਂ ਹੀ ਮੌਤ ਦੇ ਨਾਲ ਕਲੋਲਾਂ ਕਰਦਾ ਝੂਲਾ ਦਿਖਾਵਾਂਗੇ, ਜਿਹੜਾ ਸ਼ੁਰੂਆਤੀ ਜਦੋਂ ਸ਼ੁਰੂ ਹੋਇਆ ਮੇਲਾ ਉਦੋਂ ਤਾਂ ਨਹੀਂ ਸੀ ਲੱਗਿਆ, ਪਰ ਇਹ ਥੋੜੇ ਜਿਹੇ ਦਿਨ ਹੋਏ ਆ ਉਦੋਂ ਝੂਲਾ ਲੱਗਿਆ ਤੇ ਹੁਣ ਵੀ ਇਸ ਵੇਲੇ ਥੋੜਾ ਹਨੇਰਾ ਹੋਣ ਕਰਕੇ ਦਿਸ ਨਹੀਂ ਰਹੇ, ਪਰ ਇਹ ਆ ਵੀ ਲੋਕ ਬੈਠੇ ਘੁੰਮਦੇ ਆ, ਬਿਲਕੁਲ ਪੁੱਠੇ ਹੋ ਜਾਂਦੇ ਆ। ਮੈਂ ਨਾ ਵੀ ਪੰਜਾਹ ਸੱਠ ਰੁਪਈਆਂ ਦੀ ਟਿਕਟ ਲੈ ਕੇ ਮੌਤ ਮੁੱਲ ਖਰੀਦਣ ਵਰਗਾ ਕੰਮ ਹੈ ਵੀ ਇੰਨਾ ਡਰਾਵਣਾ ਜਿਹਾ ਜਿਹੜਾ ਸੀਨ ਬਣ ਜਾਂਦਾ ਉਸ ਝੂਲਿਆਂ ਦਾ, ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਆਹ ਦੇਖੋ ਤੁਸੀਂ ਰਾਤ ਦਾ ਨਜ਼ਾਰਾ, ਜਿਹੜੇ ਦੂਰੋਂ ਨੇੜੇ ਸੱਜਣ ਮਿੱਤਰ ਆਉਂਦੇ ਆ, ਕਈ ਵਾਰੀ ਇਹ ਹੁੰਦਾ ਵੀ ਯਾਰ ਰਾਤ ਨੂੰ ਰੁਕੀਏ, ਰਾਤ ਦਾ ਨਜ਼ਾਰਾ ਵੀ ਮੇਲੇ ਦਾ ਦੇਖੀਏ, ਤਾਂ ਆਹ ਰਾਤ ਦੇ ਨਜ਼ਾਰੇ ਤੁਹਾਡੇ ਸਾਹਮਣੇ ਆ। ਆਓ ਤੁਹਾਨੂੰ ਅੰਦਰ ਲੈ ਚੱਲਦੇ ਆ, ਉੱਥੋਂ ਦਿਖਾਉਣੇ ਆ ਤੁਹਾਨੂੰ ਵੀ ਅੰਦਰ ਕਿਹੋ ਜਿਹੇ ਦ੍ਰਿਸ਼ ਹੈ। ਇਹ ਮੇਲੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਅੱਜ ਦਿਨ ਐਤਵਾਰ ਦੇ ਕਾਫੀ ਭੀੜ ਹੁੰਦੀ ਹੈ, ਕਿਉਂਕਿ ਐਤਵਾਰ ਨੂੰ ਹਰ ਕਿਸੇ ਨੂੰ ਮੌਕਾ ਮਿਲ ਜਾਂਦਾ ਹੈ ਔਰ ਕਈ ਸੱਜਣ ਮਿੱਤਰ ਆ ਇੱਥੇ ਇਹੋ ਜਿਹੇ ਵੀ ਜਿਹੜੇ ਵਾਰ-ਵਾਰ ਮੇਲਾ ਘੁੰਮਣ ਆਉਂਦੇ ਆ ਔਰ ਐਤਵਾਰ ਦਾ ਦਿਨ ਜਿਹੜਾ ਹੈਗਾ ਉਹਨਾਂ ਨੂੰ ਜ਼ਿਆਦਾ ਸਹੀ ਰਹਿੰਦਾ, ਕਿਉਂਕਿ ਐਤਵਾਰ ਨੂੰ ਸਾਰੇ ਫੈਮਿਲੀ ਮੈਂਬਰ ਘਰੇ ਹੁੰਦੇ ਆ ਤੇ ਬੱਚਿਆਂ ਦੇ ਨਾਲ ਜਿਹੜਾ ਹੈਗਾ ਉਹ ਮੇਲਾ ਵਿਜ਼ਿਟ ਕਰਦੇ ਆ। ਇਸ ਵੇਲੇ ਸਾਰੇ ਜਾਣੇ ਹੀ ਆਉਣਾ ਪਸੰਦ ਕਰਦੇ ਆ, ਕਿਉਂਕਿ ਇਸ ਵੇਲੇ ਜਿਹੜਾ ਦ੍ਰਿਸ਼ ਹੈ ਨਾ ਉਹ ਮੇਲੇ ਦਾ ਕਾਫੀ ਮਨਮੋਹਣਾ ਲੱਗਦਾ, ਕਾਫੀ ਸੋਹਣਾ ਲੱਗਦਾ। ਇਸ ਲਾਈਟਿੰਗ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਮੇਲੇ ਦਾ ਜਿਹੜਾ ਦ੍ਰਿਸ਼ ਆ ਉਹ ਕਿੱਦਾਂ ਦਾ ਨਜ਼ਰ ਆ ਰਿਹਾ। ਆਓ ਅੱਗੇ ਚੱਲਦੇ ਹਾਂ। ਆਹ ਐਂਟਰੀ ਗੇਟ ਹੈ, ਇਸ ਐਂਟਰੀ ਗੇਟ ਦੀਆਂ ਲਾਈਟਾਂ ਦਾ ਪ੍ਰਬੰਧ ਦੇਖ ਲਓ ਤੁਸੀਂ। ਵਿਚਾਲੇ ਸ਼੍ਰੀ ਗਣੇਸ਼ ਜੀ ਦੀ ਮੂਰਤੀ ਹੈ ਤੇ ਸਾਰੇ ਜਾਣੇ ਇੱਥੋਂ ਐਂਟਰੀ ਲੈਂਦੇ ਆ ਤੇ ਬਹੁਤ ਸੋਹਣਾ ਦ੍ਰਿਸ਼ ਹੈ ਜਿਹੜਾ ਉਹ ਇਸ ਰੂਪ ਦੇ ਵਿੱਚ ਇਸ ਮੇਲੇ ਦਾ ਰਾਤ ਦਾ ਦ੍ਰਿਸ਼ ਹੈ ਜਿਹੜਾ ਉਹ ਬਣਦਾ ਹੈ। ਆ ਅਸੀਂ ਹੁਣ ਮੇਲਾ ਗਰਾਊਂਡ ਦੇ ਅੰਦਰ ਪਹੁੰਚ ਚੁੱਕੇ ਹਾਂ। ਖਾਸ ਸਾਡਾ ਮਨ ਸੀਗਾ ਵੀ ਤੁਹਾਨੂੰ ਆਹ ਲਾਈਟਿੰਗ ਦਿਖਾਈਏ। ਆਹ ਦੇਖੋ ਘੁੰਮ ਫਿਰ ਕੇ ਕੈਮਰਿਆਂ ਦੇ ਅੱਗੇ ਜਿਹੜੇ ਹੈਗੇ ਆ ਲੋਕ ਆਪਣੀਆਂ ਵੀਡੀਓਜ਼ ਬਣਾ ਰਹੇ ਆ ਔਰ ਲਾਈਟਿੰਗ ਦਾ ਦ੍ਰਿਸ਼ ਬੜਾ ਸੋਹਣਾ ਲੱਗ ਰਿਹਾ ਹੈ। ਇਸ ਤਰੀਕੇ ਦੇ ਨਾਲ ਆ ਜਿਹੜਾ ਉਹ ਮੇਲੇ ਦੇ ਵਿੱਚ ਰਾਤ ਵੇਲੇ ਲੋਕ ਇੰਜੋਏ ਕਰਨ ਆਉਂਦੇ ਆ ਔਰ ਆਹ ਜਿਹੜੀ ਹੈਗੀ ਆ ਕਾਫੀ ਲੋਕ ਮਨੋਰੰਜਨ ਕਰਦੇ ਆ। ਦੇਖੋ ਤੀਰ ਅੰਦਾਜ਼ੀ ਕਰ ਰਹੇ ਆ, ਗੇਮ ਖੇਡ ਰਹੇ ਆ ਲੋਕ। ਬਹੁਤ ਆਨੰਦ ਇਸ ਵੇਲੇ ਜਿਹੜਾ ਹੈਗਾ ਉਹ ਰੇਡੀਓ ਦੇ ਵਿੱਚ ਬਣ ਰਿਹਾ। ਇਸ ਤਰ੍ਹਾਂ ਲੋਕ ਆ ਜਿਹੜਾ ਉਹ ਮੇਲੇ ਦਾ ਆਨੰਦ ਰਾਤ ਨੂੰ ਮਾਣ ਰਹੇ ਆ। ਲੋਕ ਇੰਜੋਏ ਕਰ ਰਹੇ ਆ, ਇਧਰ ਤੀਰ ਅੰਦਾਜ਼ੀ ਹੋ ਰਹੀ ਹੈ ਤੇ ਇਸ ਤਰੀਕੇ ਦੇ ਨਾਲ ਮੇਲੇ ਦਾ ਆਨੰਦ ਲੋਕ ਆ ਜਿਹੜੇ ਉਹ ਮਾਣ ਰਹੇ ਆ। ਇਧਰ ਆ ਤੁਸੀਂ ਬਿਲਡਿੰਗਾਂ ਦੇਖ ਰਹੇ ਹੋ ਜਿਹੜੀਆਂ ਬਣਾਈਆਂ ਸੀ, ਇਹ ਰਾਤ ਨੂੰ ਇਸ ਤਰੀਕੇ ਦੇ ਨਾਲ ਨਜ਼ਰੀ ਆਉਂਦੀਆਂ। ਤੇ ਆਹ ਦੇਖੋ ਲਾਈਟਿੰਗ ਚੱਲ ਰਿਹਾ, ਲੋਕ ਆਪਣੇ ਬੱਚਿਆਂ ਦੇ ਨਾਲ ਝੂਟੇ ਲੈ ਰਹੇ ਆ।
ਚੰਡੋਲ ਦਾ ਦ੍ਰਿਸ਼ ਹੈ ਜਿਹੜਾ ਉਹ ਵਾਕਈ ਮਨਮੋਹਣਾ ਲੱਗਦਾ ਹੈ, ਕਿਉਂਕਿ ਪੂਰੀ ਉੱਪਰ ਤੱਕ ਲਾਈਟਾਂ ਜਿਹੜੀਆਂ ਲੱਗੀਆਂ ਹੋਈਆਂ, ਉਹ ਬੜਾ ਸੋਹਣਾ ਲੱਗਦਾ ਦੇਖਣ ਦੇ ਵਿੱਚ। ਘੁੰਮ ਰਹੇ ਨੇ ਲੋਕ ਔਰ ਸਾਡੇ ਨਾਲ ਨਾਲ ਮੇਲਾ ਜਿਹੜਾ ਉਹ ਮਿਊਜ਼ਿਕ ਦਿੰਦਾ ਨਜ਼ਰੀ ਆ ਰਿਹਾ ਹੈ। ਵਿੱਚੋਂ ਬਹੁਤ ਸਾਰੀਆਂ ਆਵਾਜ਼ਾਂ ਤੁਹਾਨੂੰ ਮੇਲੇ ਦੀਆਂ ਸੁਣ ਰਹੀਆਂ ਹੋਣਗੀਆਂ ਔਰ ਕਾਫੀ ਲੋਕ ਆ ਜਿਹੜੇ ਉਹ ਪੁੱਛ ਬਾਈ ਕੁਛ ਯਾਰ।
ਆਜੋ ਆਜੋ,
ਇਹ ਸੱਜਣ ਮਿੱਤਰ ਆਏ ਆ, ਕਹਿੰਦੇ ਬੜਾ ਨਜ਼ਾਰਾ ਅਸੀਂ ਲੈ ਰਹੇ ਆ। ਕਿਵੇਂ, ਕਿਹੜਾ, ਕੀ ਕਹਿਣਾ ਚਾਹੋਗੇ?
ਬਈ ਬੜਾ ਮਜ਼ਾ ਆਈ ਜਾਂਦਾ, ਮੇਲੇ ਤੇ ਪਹੁੰਚੋ ਮੇਰੇ ਭਰਾ ਵੀਰ, ਕੱਲੇ ਕੱਲੇ ਨਾ ਹੋ, ਯਾਰਾਂ ਨਾਲ ਹੀ ਸਵਾਦ ਆਉਂਦਾ। ਕੱਲੇ ਕੱਲੇ ਵੇਖੋਗੇ, ਐ ਮੋਲ ਮੋਲ ਵੇਖ ਕੇ ਮੁੜ ਜਾਓਗੇ, ਪਰ ਯਾਰਾਂ ਨਾਲ ਸਵਾਦ ਹੀ ਵੱਖਰਾ, ਭਾਵੇਂ ਝੂਟੇ ਵੀ ਨਾਲ ਹੋ। ਤੀਹ ਰੁਪਏ ਦੀ ਐਂਟਰੀ 'ਚ ਸਵਾਦ ਹੀ ਵੱਖਰਾ ਆਉਂਦਾ ਜੋ ਯਾਰ ਬੇਲੀ ਹੋਣ।
ਕਹਿੰਦੇ ਆ ਵੀ ਮੇਲਾ ਯਾਰਾਂ ਦਾ, ਦਿਲਦਾਰਾਂ ਦਾ ਆ, ਮੇਲਾ ਯਾਰਾਂ ਤੇ ਦਿਲਦਾਰਾਂ ਦੇ ਨਾਲ ਹੀ ਹੁੰਦਾ। ਬਾਈ ਦੀ ਗੱਲ ਬਿਲਕੁਲ ਸਹੀ ਹੈ। ਇਸ ਤਰੀਕੇ ਦੇ ਨਾਲ ਇੱਥੇ ਲੋਕ ਆ ਜਿਹੜੇ ਉਹ ਘੁੰਮ ਰਹੇ ਆ। Punjab Punjab Aala podcast.
Punjab Aala podcast ਕਹਿੰਦਾ ਯਾਰਾਂ ਬੇਲੀਆਂ ਦਾ, ਰੰਨਾਂ ਵੇਲੀਆਂ ਦਾ, ਸੋਹਣੀਆਂ ਸਹੇਲੀਆਂ ਤੇ ਯਾਰਾਂ ਬੇਲੀਆਂ ਦਾ। ਠੀਕ ਹੈ ਬਾਈ, ਯਾ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ, ਸੋਹਣੀਆਂ ਸਹੇਲੀਆਂ, ਰੰਨਾਂ ਵੇਲੀਆਂ ਦਾ।
ਲਓ ਬਈ, ਬਾਈ ਬੋਲਿਆ ਤੇ ਮੇਲੇ ਬਾਰੇ ਦੱਸ ਰਹੇ ਆ। ਕਾਫੀ ਲੋਕ ਜਿਹੜੇ ਹੈਗੇ ਆ ਇਸ ਮੇਲੇ ਦਾ ਆਨੰਦ ਮਾਣ ਰਹੇ ਆ। ਆਹ ਝੂਲਾ ਤੁਸੀਂ ਦੇਖ ਸਕਦੇ ਹੋ ਤੇ ਨੌਜਵਾਨ ਇਹਦੇ ਵਿੱਚ ਇੱਕ ਬੈਠਾ ਵੀ ਹੈ ਤੇ ਦੇਖੋ ਪੂਰਾ ਹੀ ਇਹ ਬਿਲਕੁਲ ਉੱਪਰ ਜਾ ਕੇ ਜਮਾਂ ਟੇਢਾ ਹੋ ਜਾਂਦਾ ਹੈ ਤੇ ਸਾਰਾ ਜਿਹੜਾ ਸਰੀਰ ਆ ਉਹ ਘੁੰਮ ਜਾਂਦਾ ਹੈ। ਦੇਖੋ, ਤੇ ਲੋਕ ਇਸ ਝੂਲੇ ਦਾ ਆਨੰਦ ਵੀ ਹੈ ਜਿਹੜਾ ਉਹ ਪੂਰਾ ਮਾਣਦੇ ਆ ਤੇ ਵੇਖ ਕੇ ਡਰ ਜਿਹਾ ਤਾਂ ਲੱਗਦਾ ਵੀ ਬਿਲਕੁਲ ਹੀ ਟੇਢਾ ਹੋ ਜਾਂਦਾ, ਇੱਕ ਵਾਰੀ ਜਾ ਕੇ ਜਮਾਂ ਉੱਪਰ ਰੁਕ ਵੀ ਜਾਂਦਾ। ਇਹਦੇ ਨਾਲ ਦਾ ਤੁਹਾਨੂੰ ਨਾ ਵੱਡਾ ਝੂਲਾ ਆਪਾਂ ਪਿਛਲੇ ਪਾਸੇ ਜਦੋਂ ਗੇੜਾ ਕੱਢਣਾ ਉਦੋਂ ਵੀ ਦਿਖਾਵਾਂਗੇ, ਤਾਂ ਬਹੁਤ ਜ਼ਿਆਦਾ ਉੱਚਾ ਤੇ ਬਹੁਤ ਜ਼ਿਆਦਾ ਡਰਾਵਣਾ ਜਿਹਾ ਸੀਨ ਬਣ ਜਾਂਦਾ ਉਹਦੇ ਉੱਤੇ। ਤੇ ਜਿਹੜੇ ਲੋਕ ਇਹਨੂੰ ਰਾਈਡ ਕਰਦੇ ਆ, ਮੈਂ ਨਾ ਵੀ ਉਹ ਵੀ ਜਿਗਰੇ ਵਾਲੇ ਆ, ਵੀ ਇਹਦੇ ਤੇ ਬੈਠਣਾ ਇੱਕ ਵਾਰੀ ਡਰ ਜ਼ਰੂਰ ਲੱਗਦਾ। ਦੇਖੋ, ਬਹੁਤ ਹਾਈਟ ਵਾਲਾ ਝੂਲਾ ਹੈ, ਬਿਲਕੁਲ ਉੱਪਰ ਗਿਆ ਚਲਾ। ਦੇਖੋ, ਮੈਂ ਕਿਹਾ ਸੀ ਵੀ ਇਹ ਰੁਕ ਜਾਂਦਾ ਉੱਤੇ ਜਾ ਕੇ, ਦੇਖੋ ਬਿਲਕੁਲ ਰੋਕ ਲਿਆ ਉਹਨੇ ਤੇ ਇਹ ਬਿਲਕੁਲ ਹੀ ਉੱਥੇ ਜਾ ਕੇ ਜਿਹੜਾ ਉਹ ਸਿਰ ਥੱਲੇ ਹੋ ਜਾਂਦਾ। ਤੇ ਜਿਹੜੇ ਨੌਜਵਾਨ ਵਿੱਚ ਬੈਠੇ ਆ, ਪੂਰੀਆਂ ਬੈਲਟਾਂ ਬੁਲਟਾਂ ਕਸੀਆਂ ਹੁੰਦੀਆਂ ਇਸ ਤਰੀਕੇ ਦੇ ਨਾਲ, ਐ ਤਾਂ ਸੇਫਟੀ ਬਣਾਉਂਦੇ ਆ, ਪਰ ਫਿਰ ਵੀ ਇਹ ਸੀਨ ਆ ਜਿਹੜੇ ਰਾਤ ਵਾਲੇ ਉਹ ਸੋਹਣੇ ਲੱਗਦੇ ਆ ਲਾਈਟਾਂ ਦੇ ਵਿੱਚ, ਵੀ ਝੂਲਿਆਂ ਦਾ ਨਜ਼ਾਰਾ ਵੱਖਰਾ।
ਗੱਲ ਕਰਦਾ ਸੀ ਮੈਂ ਤੁਹਾਨੂੰ, ਉਹ ਆ ਦੇਖੋ, ਬਿਲਕੁਲ ਉੱਪਰ ਜਾ ਕੇ ਜਿਹੜਾ ਉਹ ਟੇਢਾ ਹੋ ਜਾਂਦਾ ਤੇ ਇਹ ਬਿਲਕੁਲ ਭਰਿਆ, ਬਹੁਤ ਸਾਰੇ ਨੌਜਵਾਨ ਉੱਪਰ ਬੈਠੇ ਆ। ਤੇ ਇਸ ਤਰੀਕੇ ਦੇ ਨਾਲ ਇਹ ਬਹੁਤ ਵੱਡਾ ਝੂਲਾ ਜਿਹੜਾ ਨਵਾਂ ਆਇਆ ਸੀਗਾ, ਇਹ ਸਟਾਰਟਿੰਗ ਤੋਂ ਨਹੀਂ ਸੀਗਾ ਝੂਲਾ, ਪਰ ਇਹ ਹੁਣ ਆਇਆ ਝੂਲਾ, ਥੋੜੇ ਦਿਨ ਹੀ ਹੋਏ ਆ ਇਸ ਮੇਲੇ ਦੇ ਵਿੱਚ ਲੱਗੇ ਨੂੰ। ਤੇ ਆਹ ਦੇਖੋ ਤੁਸੀਂ ਕਿਵੇਂ ਉੱਪਰ ਤੱਕ ਲੈ ਜਾਂਦਾ ਨੌਜਵਾਨ। ਇਹ ਬਿਲਕੁਲ ਇਹ ਵੀ ਰੁਕੂਗਾ ਇੱਕ ਵਾਰੀ, ਇਹਨੂੰ ਵੀ ਇਹ ਰੋਕਣਗੇ ਬਿਲਕੁਲ ਉੱਪਰ ਜਾ ਕੇ, ਉਦੋਂ ਸੀਨ ਆ ਜਿਹੜਾ ਉਹ ਪੂਰਾ ਡਰਾਵਨਾ ਜਿਹਾ ਬਣ ਜਾਂਦਾ, ਸਾਹ ਜੇ ਰੁਕ ਜਾਂਦੇ ਆ। ਆਹ ਤੁਸੀਂ ਵੇਖ ਸਕਦੇ ਹੋ ਇਸ ਝੂਲੇ ਦੀ ਰਾਈਡ। ਆਹ ਝੂਲਾ ਜਿਹੜਾ ਇਹ ਵੀ ਮੈਨੂੰ ਤਾਂ ਐਂ ਲੱਗਦਾ ਹੁੰਦਾ ਵੀ ਮੌਤ ਮੁੱਲ ਖਰੀਦਣੀ ਹੈ। ਪੂਰੇ ਡਰ ਤੇ ਵੇਖੋ ਗੱਭਰੂ ਲੱਤਾਂ ਹਿਲਾਉਂਦੇ ਆ, ਪੂਰਾ ਵੀਡੀਓ ਵੀ ਬਣਾਈ ਜਾਂਦੇ ਆ। ਪਰ ਇਹੋ ਜਿਹੇ ਝੂਲਿਆਂ ਤੇ ਜਦੋਂ ਆਪਾਂ ਚੜ੍ਹਦੇ ਆ, ਇਹਤਿਆਤ ਵਰਤਣਾ ਜ਼ਰੂਰੀ ਹੈ। ਮੋਬਾਈਲਾਂ ਤੇ ਘੱਟ ਅਸੀਂ ਧਿਆਨ ਦਈਏ। ਦੇਖੋ, ਇਹ ਬਿਲਕੁਲ ਮੈਂ ਤੁਹਾਨੂੰ ਕਿਹਾ ਸੀ ਰੁਕੂਗਾ, ਹੁਣ ਇਹ ਹੌਲੀ ਹੋ ਗਿਆ, ਰੁਕਦਾ ਜਾਂਦਾ ਤੇ ਇਹਨਾਂ ਨੇ ਬਿਲਕੁਲ ਉੱਪਰ ਜਾ ਕੇ ਰੋਕ ਲੈਣਾ। ਉਹ ਦੇਖੋ, ਬਿਲਕੁਲ ਉੱਪਰ ਜਾ ਕੇ ਰੁਕਿਆ ਹੋਇਆ। ਆਹ ਦੇਖੋ, ਇਹਨੇ ਬਿਲਕੁਲ ਸਿੱਧਾ ਕਰਕੇ ਰੋਕ ਲਿਆ ਉਹਨੂੰ। ਇਸ ਤਰੀਕੇ ਦੇ ਨਾਲ ਇਹ ਝੂਲਾ ਚੱਲਦਾ। ਆ ਤੁਸੀਂ ਦੇਖ ਰਹੇ ਹੋ ਕਿਵੇਂ ਚੋਬਰ ਇਹਦੇ ਉੱਪਰ ਸ਼ਰਾਰਤਾਂ ਕਰਦੇ ਜਾਂਦੇ ਆ। ਇਸ ਤਰੀਕੇ ਨਾਲ ਜਿਹੜੇ ਮੇਲੇ ਦੇ ਵਿੱਚ ਝੂਲੇ ਆ ਜਿਹੜੇ ਉਹ ਲੋਕਾਂ ਦੇ ਦੁਆਰਾ ਝੂਲੇ ਜਾ ਰਹੇ ਆ। ਸਾਹਮਣੇ ਆਓ, ਹੋਰ ਤੁਹਾਨੂੰ ਦਰਸ਼ਨ ਕਰਾਉਣੇ ਆ। ਐ ਆਸਮਾਨ ਨਾਲ ਗੱਲਾਂ ਕਰਦੇ ਤੇ ਉੱਪਰ ਜਾ ਕੇ ਸ਼ਹਿਰ ਦੇ ਪੂਰੇ ਸ਼ਹਿਰ ਦਾ ਨਜ਼ਾਰਾ ਦੇਖਣ ਨੂੰ ਮਿਲਦਾ ਜਦੋਂ ਅਸੀਂ ਉੱਪਰ ਜਾਂਦੇ ਆ। ਤਾਂ ਦੇਖੋ, ਇਸ ਤਰੀਕੇ ਦੇ ਨਾਲ ਲੋਕ ਆ ਜਿਹੜੇ ਉਹ ਇੰਜੋਏ ਕਰ ਰਹੇ ਆ ਮੇਲੇ ਦੇ ਉੱਪਰ। ਪੂਰੇ ਨਜ਼ਾਰੇ ਬੰਨੇ ਹੋਏ ਆ ਛੋਟੇ ਛੋਟੇ ਬੱਚਿਆਂ ਨੇ, ਤੇ ਛੋਟੇ ਛੋਟੇ ਬੱਚਿਆਂ ਦੇ ਨਾਲ ਹੀ ਮੇਲਿਆਂ ਦੇ ਵਿੱਚ ਆਨੰਦ ਆਉਂਦਾ ਜਦੋਂ ਮਾਪਿਓ ਇਹਨਾਂ ਬੱਚਿਆਂ ਨੂੰ ਮੇਲਾ ਵਿਖਾਉਣ ਲੈ ਕੇ ਆਉਂਦੇ ਆ। ਤੇ ਇਹ ਇਤਿਹਾਸਕ ਮੇਲਾ ਹੈ। ਖੈਰ, ਇਹਨਾਂ ਬੱਚਿਆਂ ਨੂੰ ਇਤਿਹਾਸ ਬਾਰੇ ਵੀ ਸਾਨੂੰ ਨਾਲ ਦੀ ਨਾਲ ਦੱਸ ਦੇਣਾ ਚਾਹੀਦਾ ਹੈ। ਜਿਹੜੇ ਬੱਚੇ ਕੋਈ ਪੰਜਵੀਂ ਛੇਵੀਂ ਵਾਲੇ ਬੱਚੇ ਆ ਵੀ ਇਸ ਮੇਲੇ ਦਾ ਇਤਿਹਾਸ ਆ, ਤੇ ਜਿੱਥੇ ਮੇਲੇ ਦੇ ਵਿੱਚ ਬੱਚੇ ਇੰਜੋਏ ਕਰਦੇ ਆ, ਝੂਟੇ ਲੈਂਦੇ ਆ, ਤਾਂ ਉੱਥੇ ਇਹ ਇਹਨਾਂ ਨੂੰ ਇਹ ਵੀ ਪਤਾ ਲੱਗੇ ਵੀ ਇਹ ਸਾਡੇ ਮੇਲਿਆਂ ਦਾ ਸਾਡੇ ਜੀਵਨ ਦੇ ਵਿੱਚ ਕੀ ਮਹੱਤਵ ਹੈ। ਤਾਂ ਇਸ ਤਰੀਕੇ ਦੇ ਨਾਲ ਬੱਚੇ ਤੁਸੀਂ ਦੇਖ ਸਕਦੇ ਹੋ ਇੱਧਰ ਅ, ਪੂਰਾ ਜਿਹੜਾ ਨਜ਼ਾਰਾ ਉਹ ਲੈ ਰਹੇ ਆ।
ਲੁਤਫ ਉਠਾ ਰਹੇ ਆ ਇਸ ਮੇਲੇ ਦਾ। ਮੇਲੇ ਦੇ ਸੋਹਣੇ ਸੋਹਣੇ ਸੀਨ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਹ ਸਾਰੇ ਮੇਲੇ ਦੇ ਦ੍ਰਿਸ਼ ਆ ਜਿਹੜੇ ਉਹ ਰਾਤ ਦੇ ਆ। ਪੂਰਾ ਸੀਨ ਹੈ ਜਿਹੜਾ ਮੇਲੇ ਦਾ, ਉਹ ਬੜਾ ਮਨਮੋਹਣਾ ਹੈ। ਇਸ ਤਰੀਕੇ ਦੇ ਨਾਲ ਇਹ ਮੇਲਾ ਜਿਹੜਾ ਉਹ ਚੱਲ ਰਿਹਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ, ਤੇ ਸਾਰੀਆਂ ਫੈਮਲੀਆਂ, ਮਾਪਿਆਂ ਨੂੰ ਇਹ ਹੁੰਦਾ ਵੀ ਜਵਾਕਾਂ ਦੀਆਂ ਅਸੀਂ ਵੀਡੀਓ ਬਣਾ ਲਈਏ, ਤੇ ਇਹ ਤੁਸੀਂ ਦੇਖ ਸਕਦੇ ਹੋ ਵੀ ਮਾਪਿਓ ਆ ਜਿਹੜੇ ਉਹ ਬੱਚਿਆਂ ਦੀਆਂ ਵੀਡੀਓ ਆ ਜਿਹੜੀਆਂ ਉਹ ਬਣਾ ਰਹੇ ਆ। ਤੇ ਆਹ ਮੇਲੇ ਦੇ ਵਿੱਚ ਇੱਥੇ ਭੂਤਾਂ ਦੇ ਦਰਸ਼ਨ ਕਰਾਏ ਜਾਂਦੇ ਆ। ਇਹ ਭੂਤ ਬੰਗਲਾ ਤੁਸੀਂ ਦੇਖ ਸਕਦੇ ਹੋ, ਇਹਦੇ ਅੰਦਰ ਵੀ ਬੜੀਆਂ ਚੀਕਾਂ ਦੀ ਆਵਾਜ਼ ਬਾਹਰ ਕੋਲੋਂ ਸੁਣਦੀ ਆ। ਆ ਇੱਕ ਬਾਹਰ ਬੈਠਾ ਹੈ, ਇਹ ਭੂਤਾਂ ਦੀ ਟਿਕਟ ਕੱਟਦਾ ਵੀ ਜੇ ਵੇਖਣੀ ਹੈ ਤਾਂ ਆ ਜਾਓ। ਆ ਜਿਹੜਾ ਰੌਲਾ ਜਿਹਾ ਸੁਣੀ ਜਾਂਦਾ, ਜਿਹੜੀਆਂ ਚੀਕਾਂ ਜਿਹੀਆਂ ਸੁਣੀ ਜਾਂਦੀਆਂ, ਇਹ ਛੋਟੇ ਛੋਟੇ ਜਵਾਕਾਂ ਨੂੰ ਤੋਂ ਵੀ ਡਰਾ ਦਿੰਦੀਆਂ। ਇਹ ਆ ਭੂਤ ਬੰਗਲਾ ਮੇਲੇ ਵਾਲਾ।